ਫਰੀਦਕੋਟ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਅੱਜ ਥਾਣਾ ਸਾਦਿਕ ਦੀ ਪੁਲਿਸ ਵੱਲੋਂ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਸਮੇਤ ਦੋ ਵਿਅਕਤੀ ਗ੍ਰਿਫਤਾਰ ਕੀਤੇ ਹਨ। ਇਸ ਮੌਕੇ ਡੀਐਸਪੀ ਨੇ ਜਾਣਕਾਰੀ ਦਿੰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਫਰੀਦਕੋਟ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਜਿਹੜਾ ਫਰੀਦਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਹੀ ਮਾੜੇ ਅਨਸਰਾਂ ਅਤੇ ਨਸ਼ਿਆਂ ਖਿਲਾਫ ਕੋਈ ਨਾ ਕੋਈ ਮੁਹਿੰਮ ਚਲਾਈ ਜਾਂਦੀ, ਚੈਕਿੰਗ, ਨਾਕਾਬੰਦੀ ਕੀਤੀ ਜਾਂਦੀ ਹੈ। ਇਸੇ ਦੌਰਾਨ ਹੀ ਸਾਡੇ ਏਐਸਆਈ ਜੈਜੀਤ ਜੋ ਸਾਦਿਕ ਵਿਖੇ ਪੋਸਟਡ ਹੈ, ਉਹਨੂੰ ਉਸ ਟਾਈਮ ਇੱਕ ਸ਼ੱਕ ਦੇ ਆਧਾਰ ਤੇ ਗੱਡੀ ਰੋਕੀ, ਜਿਸ ਦੇ ਵਿੱਚ ਬਬਲਜੀਤ ਸਿੰਘ ਸੀ, ਵਾਸੀ ਸੰਗਰਾਹੂ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਪੁੱਛਗਿੱਛ ਜਿਹੜੀ ਮੈਂ ਜਾ ਕੇ ਮੌਕੇ ਤੇ ਇਨਵੈਸਟੀਗੇਸ਼ਨ ਕੀਤੀ ਤੇ ਜਦੋਂ ਉਸ ਦੀ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਦੇ ਵਿੱਚੋਂ 2740 ਨਸ਼ੀਲੀਆਂ ਗੋਲੀਆਂ, 4500 ਕੈਪਸੂਲ ਤੇ 350 ਜਿਹੜੀਆਂ ਆਪਾਂ ਪੀਣ ਵਾਲੀ ਜਿਹੜੀ ਆਪਾਂ ਕਹਿੰਦੇ ਸ਼ੀਸ਼ੀਆਂ ਨਸ਼ੀਲੀਆਂ ਉਹ ਮਿਲੀਆਂ ਤੇ ਜਿਹਦੇ ਤੇ ਅਸੀਂ 122 ਨੰਬਰ ਮੁਕੱਦਮਾ ਰਜਿਸਟਰਡ ਕੀਤਾ ਹੈ ਤੇ ਜਿਸ ਨੂੰ 2 ਦਿਨ ਤੇ ਰਿਮਾਂਡ ਤੇ ਆ। ਤੇ ਇਸ ਦੀ ਪੁੱਛਗਿੱਛ ਤੇ ਜਿਹੜਾ ਇਹਨੇ ਦੱਸਿਆ ਵੀ ਅੱਗੇ ਜਿਹੜਾ ਮੈਂ ਇਹ ਨਸ਼ਾ ਸੀ ਅੱਗੇ ਵੀ ਦਿੰਦਾ ਸਾਂ, ਤੇ ਉਹ ਆਲਮਜੀਤ ਵਾਸੀ ਬਹਿਬਲ ਕਲਾਂ ਦਾ ਹੈ, ਉਸ ਨੂੰ ਨੋਮੀਨੇਟ ਕਰਕੇ ਤੇ ਉਸ ਦੀ ਗ੍ਰਿਫਤਾਰੀ ਪਾਈ ਗਈ।
ਸਰ, ਪ੍ਰਤੀਕਾਰ ਦੀ ਕੀ
ਇਸ ਤੋਂ ਹੁਣ ਇਸ ਦੀ ਜਿਹੜੇ ਰਿਮਾਂਡ ਦੌਰਾਨ ਅਸੀਂ ਪੁੱਛਗਿੱਛ ਕਰਾਂਗੇ ਵੀ ਇਹ ਇੰਨਾ ਜਿਹੜਾ ਨਸ਼ਾ ਸੀ ਇਹ ਕਿੱਥੋਂ ਲੈ ਕੇ ਆਇਆ ਸੀ, ਕਿਵੇਂ ਸਪਲਾਈ ਇਹਦੇ ਕੋਲ ਆ ਰਹੀ ਸੀ ਤੇ ਅੱਗੇ ਕਿਵੇਂ ਸਪਲਾਈ ਕਰਦਾ ਸੀਗਾ, ਕਿਉਂਕਿ ਕਾਫੀ ਵੱਡੀ ਮਾਤਰਾ 'ਚ ਜਿਹੜਾ ਨਸ਼ੀਲੇ ਕੈਪਸੂਲ, ਗੋਲੀਆਂ ਤੇ ਜਿਹੜੀਆਂ ਸ਼ੀਸ਼ੀਆਂ ਬਰਾਮਦ ਹੋਈਆਂ ਨੇ।